ਅੱਗੇ ਹੈ ਜੀ ਦੂਜੇ ਦੂਜੀ ਪੌੜੀ ਦੀ ਚੌਥੀ ਪੰਕਤੀ, ਇਕਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਅਹਿ। ਇਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਇਕਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਇੱਥੇ ਜੀ ਇਕਨਾ ਦਾ ਹੈ ਭਾਵ ਹੈ ਕਈ ਜਾਂ ਇੱਕ ਜਨ ਜਾਂ ਕਈ ਜਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਭਾਵ ਕਈ ਮਨੁੱਖ ਜਿਹੜੇ ਆ ਹੁਕਮੀ ਭਾਵ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ, ਉਸ ਦੇ ਨਿਯਮ ਦੇ ਵਿੱਚ ਜਿਹੜੇ ਆ ਬਖਸ਼ੀਸ਼ ਭਾਵ ਬਖਸ਼ੇ ਜਾਂਦੇ ਨੇ। ਜਿਹੜੀ ਬਖਸ਼ੀਸ਼ ਆ ਅਤੇ ਜਿਹੜੀ ਬਖਸ਼ਿਸ਼ ਆ, ਇਹ ਜਨਮ ਮਰਨ ਦੇ ਚੱਕਰਾਂ ਤੋਂ ਵੀ ਹੈ ਜੀ, ਕਿ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਕਈ ਜਿਹੜੇ ਮਨੁੱਖ ਨੇ ਉਹ ਜਨਮ ਮਰਨ ਦੇ ਚੱਕਰਾਂ ਦੇ ਵਿੱਚੋਂ ਆਪਣੀ ਬਖਸ਼ਿਸ਼ ਪਾ ਲੈਂਦੇ ਨੇ ਜਾਂ ਬਖਸ਼ੀਸ਼ ਜਿਹੜੇ ਆ ਦਾਤਾਂ ਮਿਲ ਜਾਂਦੀਆਂ। ਇੱਕ ਫੇਰ ਉਹੀ ਆ ਗਿਆ ਜੀ, ਇੱਕ ਦਾ ਮਤਲਬ ਕਈ। ਇਹ ਜਿਹੜਾ ਇੱਕ ਆ ਜੀ, ਇਹਦਾ ਮਤਲਬ ਇੱਕ ਦਾ ਮਤਲਬ ਇੱਕ ਨਹੀਂ ਹੁੰਦਾ। ਸਿਰਫ ਜਿਹੜਾ ਦੁਨੀਆ 'ਚ ਨੰਬਰ ਵਨ ਜਿਹੜਾ ਇੱਕ ਓਂਕਾਰ ਦੇ ਮੂਹਰੇ ਪਾਇਆ ਜਾਂ ਜਿਹੜਾ ਮੈਥਮੈਟੀਕਲ ਨੰਬਰ ਵਨ ਹੈ ਜੀ, ਸਿਰਫ ਉਸ ਦਾ ਅਰਥ ਹੀ ਹੈ ਜਿਹੜਾ ਵਨ ਹੈ ਜੀ। ਨਹੀਂ ਤਾਂ ਜਦੋਂ Punjabi 'ਚ ਆਪਾਂ ਇੱਕ ਲਿਖਦੇ ਹਾਂ ਜਾਂ ਇੱਕ ਨਾ ਲਿਖਦੇ ਹਾਂ, ਇਹਦੇ ਜ਼ਿਆਦਾਤਰ ਅਰਥ ਹੈ ਜੀ ਕਈ ਬਣ ਜਾਂਦਾ ਹੈ। ਜਿਹਦਾ ਇੱਕ ਆਪਾਂ ਕਹਿੰਦੇ ਵੀ ਇੱਕ ਬੰਦੇ ਇੱਦਾਂ ਦੇ ਮਿਲੇ ਸਾਨੂੰ, ਭਾਵ ਕਈ ਬੰਦੇ ਇੱਦਾਂ ਦੇ ਮਿਲੇ। ਉਵੇਂ ਇੱਥੇ ਹੈ ਜੀ ਇਕਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਅਹਿ ਹੈ, ਵੀ ਕਈ ਲੋਕੀ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ, ਉਸ ਦੀ ਰਹਿਮਤ ਦੇ ਵਿੱਚ, ਉਸ ਦੇ ਨਿਯਮਾਂ ਦੇ ਵਿੱਚ ਬਖਸ਼ੇ ਜਾਂਦੇ ਨੇ ਜਾਂ ਉਹਨਾਂ ਨੂੰ ਦਾਤ ਮਿਲ ਜਾਂਦੀ ਹੈ, ਅਤੇ ਕਈ ਉਸ ਦੇ ਹੁਕਮ ਦੇ ਵਿੱਚ ਸਦਾ ਭਵਾਈਏ ਮਤਲਬ ਜਨਮ ਮਰਨ ਦੇ ਗੇੜਾਂ ਦੇ ਵਿੱਚ ਪਏ ਰਹਿੰਦੇ ਨੇ। ਭਵਾਈਏ ਮਤਲਬ ਜਦੋਂ ਭਵਾਈਏ ਕਹਿਣਾ ਮਤਲਬ ਚੱਕਰ ਸਮਝ ਲਓ, ਚੱਕਰ ਵਿੱਚ ਪਏ ਰਹਿੰਦੇ ਨੇ। ਇੱਕ ਜਿਹੜਾ ਗਾ ਜੀ ਉਹ ਚੱਕਰ ਦੇ ਬੰਧਨਾਂ ਤੋਂ ਛੁੱਟ ਗਏ, ਬਖਸ਼ੇ ਗਏ। ਇੱਕ ਹੁਕਮੀ ਸਦਾ ਭਵਾਈਏ ਹੈ, ਵੀ ਜਨਮੀ ਜਾਂਦਾ ਮਰੀ ਜਾਂਦਾ, ਜਨਮੀ ਜਾਂਦਾ ਮਰੀ ਜਾਂਦਾ ਪਿਆ ਰਹਿੰਦਾ ਜੀ। ਅਤੇ ਅਰਥ ਜਿਹੜੇ ਆ ਇਹ ਵੀ ਇਹੀ ਹੈ ਜੀ ਕਿ ਪ੍ਰਭੂ ਪਰਮਾਤਮਾ ਦੇ ਬਣਾਏ ਨਿਯਮ ਅਨੁਸਾਰ ਕੀਤੇ ਕਰਮਾਂ ਕਰਕੇ ਕਈ ਮਨੁੱਖ ਬਖਸ਼ੇ ਜਾਂਦੇ ਨੇ, ਭਾਵ ਉਹਨਾਂ ਦੀ ਜਿਹੜੀ ਆਤਮਾ ਗਾ ਉਹ ਪ੍ਰਭੂ ਪਰਮਾਤਮਾ ਦੇ ਵਿੱਚ ਜਾ ਕੇ ਮਿਲ ਜਾਂਦੀ ਹੈ, ਅਤੇ ਕਈ ਜਿਹੜੇ ਮਨੁੱਖ ਨੇ ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ ਜੀ। ਹੁਣ ਕਿਹੜੇ ਉਹ ਕਰਮ ਨੇ ਜਿਹਦੇ ਨਾਲ ਆਪਾਂ ਬਚ ਸਕਦੇ ਹਾਂ ਜੀ? ਉਹ ਜ਼ਿਆਦਾਤਰ ਪ੍ਰਭੂ ਪਰਮਾਤਮਾ ਦਾ ਨਾਮ ਹੈ ਜੀ, ਉਸ ਨੂੰ ਯਾਦ ਰੱਖਣਾ, ਸਿਮਰਨ ਕਰਨਾ, ਅਤੇ ਜੇ ਨਹੀਂ ਕਰਾਂਗੇ ਤਾਂ ਜਨਮ ਮਰਨ ਦੇ ਚੱਕਰਾਂ 'ਚ ਇਸ ਦੁਨੀਆ 'ਤੇ ਵੀ ਪਏ ਰਹਿੰਦੇ ਹਾਂ ਜੀ। ਕਦੇ ਲਾਲਚ ਵਸ ਪੈ ਗਏ, ਕਦੇ ਸਾਡੇ ਅੰਦਰ ਜ਼ਹਿਰ ਨਫ਼ਰਤ ਆ ਜਾਂਦੀ ਕਿਸੇ ਪ੍ਰਤੀ। ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿੱਦਾਂ ਚੁਰਾਸੀ ਲੱਖ ਜੂਨਾਂ ਦੀ ਗੱਲ ਆਈ ਸੀ ਪਹਿਲਾਂ, ਕਿ ਜਿਵੇਂ ਹਿੰਦੂ ਧਰਮ 'ਚ ਮੰਨਿਆ ਗਿਆ ਕਿ ਮਨੁੱਖ ਵਾਰ-ਵਾਰ ਜਨਮ ਮਰਨ ਦੇ ਚੱਕਰਾਂ 'ਚ ਪਿਆ ਰਹਿੰਦਾ ਹੈ ਜੀ।